ਮਹਿਸੂਸ ਹੁੰਦੇ ਆ ਡਾਕਟਰ ਸਾਹਿਬ, ਮੈਂ ਵਿਕਰਮ ਕਾਲਜ ਦਾ ਗ੍ਰੈਜੂਏਟ ਹੈ 70 ਚ। ਬੀਇੰਗ ਅਲੂਮਨਾਈ, ਜਦੋਂ ਉੱਥੇ ਕਨਵੋਕੇਸ਼ਨ ਹੁੰਦੀ ਹੈ ਜਾਂ ਇੰਨਾ ਫਖਰ ਹੁੰਦਾ ਹੈ ਕਿ ਵੀ ਸਾਡੀ ਸੰਸਥਾ ਨੇ ਉਸ ਕਾਲਜ ਦੇ ਬੱਚੇ, ਜਿੱਥੇ ਅਸੀਂ ਪੜ੍ਹੇ ਹੋਏ ਹੈ, ਉੱਥੋਂ ਦੇ ਬੱਚੇ ਅਡਾਪਟ ਕੀਤੇ ਹੋਏ ਹੈ। ਸੋ ਇੱਦਾਂ ਦੇ ਬੜੇ ਉਪਰਾਲੇ ਨੇ।
ਇਸ ਤਰ੍ਹਾਂ ਦੀ ਹੋ ਜਾਂਦੀ ਹੈ ਕਿ ਜਦੋਂ ਅਸੀਂ ਛੋਟੇ ਹੁੰਦੇ ਸੀ ਤਾਂ ਸਾਨੂੰ ਮੜੀਆਂ ਵੱਲ ਜਾਣ ਵਾਸਤੇ ਵੀ ਸਾਡੇ ਪਿਤਾ ਜੀ ਰੋਕਦੇ ਸੀ ਕਿ ਉੱਧਰ ਨਹੀਂ ਜਾਣਾ। ਲੇਕਿਨ ਮੇਰੀ ਇੱਕ ਸੋਚ, ਫਿਰ ਮੈਂ ਅਨੀਸ਼ ਜੀ ਨਾਲ ਕਿ ਸਾਡੀ ਜ਼ਿੰਦਗੀ ਜਿਹੜੀ ਭਗਵਾਨ ਨੇ ਐਡੀ ਸੋਹਣੀ ਤੁਹਾਨੂੰ ਦਿੱਤੀ ਹੋਈ ਹੈ, ਜਦੋਂ ਅੰਤਿਮ ਯਾਤਰਾ ਹੁੰਦੀ ਹੈ।
ਤੇ ਬਹੁਤ ਬਹੁਤ ਸਵਾਗਤ ਤੇ ਆਭਾਰ। ਮੈਨੂੰ ਤਾਂ ਖੁਸ਼ੀ ਹੁੰਦੀ ਹੈ, ਮੈਂ ਪ੍ਰਾਊਡ ਫੀਲ ਕਰਦਾ ਕਿ ਮੈਂ ਐਸੀ ਸੰਸਥਾ ਨਾਲ ਜੁੜਿਆ ਹਾਂ ਜਿੱਥੇ ਹਰ ਰੋਜ਼ ਹੀ ਨਵੇਂ ਪ੍ਰੋਜੈਕਟ ਹੁੰਦੇ ਹੈ। ਵੀ ਰਾਧਾ ਕ੍ਰਿਸ਼ਨ ਜਨ ਸੇਵਾ ਸੰਮਤੀ ਨੇ ਸਾਡੇ 16 ਬੱਚੇ ਲਾਸਟ ਈਅਰ ਅਡਾਪਟ ਕੀਤੇ ਹੋਏ। ਐਤਕੀ ਜਿਹੜੀ ਲਿਸਟ ਬਣਾਈ ਹੈ ਅਨੀਸ਼ ਜੀ, ਉਹਦੇ ਚ ਅਸੀਂ 18 ਬੱਚੇ ਅਡਾਪਟ ਕੀਤੇ ਹੋਏ ਨੇ ਉੱਥੇ।
ਹਾਂਜੀ ਸਰ, ਤੁਹਾਡਾ ਨਾਂ ਤੇ ਸੰਸਥਾ ਦਾ ਨਾਮ ਦੱਸੋ।
ਮੈਂ ਅਨੀਸ਼ ਮੰਗਲਾ, ਸ਼੍ਰੀ ਰਾਧਾ ਕ੍ਰਿਸ਼ਨ ਜਨ ਸੇਵਾ ਸਮਿਤੀ ਰਜਿਸਟਰਡ ਪਟਿਆਲਾ ਕੀ ਤਰਫ ਤੋਂ ਅੱਜ ਸਾਡੀ ਸੰਸਥਾ ਵੱਲੋਂ ਅੰਤਿਮ ਸੰਸਕਾਰ ਵੈਨ ਪਟਿਆਲਾ ਨੂੰ ਸਮਰਪਿਤ ਕੀਤੀ ਜਾ ਰਹੀ ਹੈ। ਪਟਿਆਲਾ ਦਾ ਦਾਇਰਾ ਕਾਫੀ ਵੱਧ ਚੁੱਕਿਆ ਹੈ, ਵੱਧ ਰਿਹਾ ਹੈ। ਕਈ ਵਾਰ ਕਈ ਪਰਿਵਾਰਾਂ ਨੂੰ ਕਾਫੀ ਕਾਫੀ ਦੇਰ ਵੇਟ ਕਰਨੀ ਪੈਂਦੀ ਹੈ ਵੀ ਸੰਸਕਾਰ ਵਾਲੀ ਵੈਨ ਆਏਗੀ, ਘੰਟਾ ਤੇ ਘੰਟਾ ਵੇਟ ਵੀ ਕਰਨੀ ਪੈਂਦੀ ਹੈ, 2 ਘੰਟੇ। ਪਹਿਲੇ ਹੀ ਪਰਿਵਾਰ ਕਾਫੀ ਪਰੇਸ਼ਾਨ ਹੁੰਦੇ ਹੈ। ਉਸ ਨੂੰ ਦੇਖਦੇ ਹੋਏ ਸੰਸਥਾ ਦੇ ਸਾਰੇ ਮੈਂਬਰਾਂ ਨੇ, ਸਾਡੇ ਅਨਿਲ ਗਰਗ ਜੀ ਪ੍ਰਧਾਨ ਹੈ, ਉਹਨਾਂ ਦੀ ਅਧਿਅਕਸ਼ਤਾ 'ਚ ਮੀਟਿੰਗ ਕੀਤੀ ਗਈ ਕਿ ਪਟਿਆਲੇ 'ਚ ਸਾਡੀ ਸੰਸਥਾ ਵੱਲੋਂ 20 ਸੇਵਾ ਆਲਰੇਡੀ ਚੱਲ ਰਹੀਆਂ, 21ਵੀਂ ਸੇਵਾ ਇੱਕ ਹੋਰ ਸ਼ੁਰੂ ਕੀਤੀ ਜਾਵੇ। ਤਾਂ ਸੰਸਥਾ ਦੇ ਮੈਂਬਰਾਂ ਨੇ ਨਿਰਣੈ ਲਿੱਤਾ ਕਿ ਫੋਰਸ ਕੰਪਨੀ ਦੀ ਇੱਕ ਗੱਡੀ ਤਿਆਰ ਕਰਾਈ ਜਾਵੇ। ਇਹ ਅਸੀਂ ਲਗਭਗ 16 ਲੱਖ ਰੁਪਏ ਦਾ ਸੈੱਲ ਲਿੱਤਾ। ਇਹਨੂੰ ਬਣਾਉਣ 'ਚ ਕਰੀਬ 5 ਲੱਖ ਰੁਪਏ ਸਾਡੇ ਉੱਪਰ ਲੱਗੇ ਜੀ। ਟੋਟਲ ਲਗਭਗ 21 ਲੱਖ ਰੁਪਏ 'ਚ ਆਪਣੀ ਸਾਡੀ ਵੈਨ ਤਿਆਰ ਹੋਈ ਅੰਤਿਮ ਸੰਸਕਾਰ। ਇਹ ਸੈਂਟਰਲੀ ਏਅਰ ਕੰਡੀਸ਼ਨ ਹੈ, ਸਾਰੀ ਸੁਵਿਧਾ ਤੋਂ ਨਾਲ ਇਸ 'ਚ ਹੈਗੀਆਂ ਨੇ, ਤਾਂ ਕਿ ਕਈ ਵਾਰ ਜਿਹੜੇ ਪਰਿਵਾਰ 'ਚ ਐਸਾ ਭਾਣਾ ਵਾਪਰਦਾ ਹੈਗਾ, ਜਦੋਂ ਸੰਸਕਾਰ ਵਾਸਤੇ ਜਾਣਾ ਪੈਂਦਾ ਹੈ, ਤਾਂ ਉਹ ਗੱਡੀ 'ਚ ਬੈਠ ਕੇ ਬੜੇ ਪਰੇਸ਼ਾਨ ਹੁੰਦੇ ਆ ਆਲਰੇਡੀ, ਤਾਂ ਉਹਨਾਂ ਨੂੰ ਏਸੀ ਹੋਏਗਾ, ਕੰਫਰਟੇਬਲ ਹੋਏਗਾ, ਤਾਂ ਉਹਨਾਂ ਨੂੰ ਬੜੇ ਉਸ ਮੌਕੇ ਤੇ ਹੁਣ ਥੋੜ੍ਹੀ ਰਾਹਤ ਮਿਲੇਗੀ।
ਮੰਗਲਾ, ਕੀ ਸੇਵਾ ਨਿਸ਼ਕਾਮ ਕੀਤੀ ਜਾਏਗੀ?
ਇਹ ਨਿਸ਼ਕਾਮ ਹੀ ਹੈ ਜੀ, ਸਿਰਫ 500 ਰੁਪਏ ਰੱਖੇ ਜਾਣਗੇ ਜੀ, ਸਾਰੇ ਸੰਸਥਾ ਵੱਲੋਂ ਰੱਖੇ ਗਏ ਹੈ। ਉਹ ਵੀ ਜਿਹੜੀ ਇਸਕੀ ਮੇਨਟੇਨੈਂਸ ਚਾਰਜੇਸ ਹੈ, ਸਿਰਫ 500 ਰੁਪਇਆ, ਪਰ ਜਿਹੜੇ ਘਰ ਜਾਏਗੀ, ਉਸ ਤੋਂ ਬਾਅਦ ਫਿਰ ਵਾਸ਼ਿੰਗ ਵੀ ਹੋਣੀ ਹੈ ਇਸ ਦੀ ਜੀ। 200 ਰੁਪਏ ਵਾਸ਼ਿੰਗ ਵਾਲਾ ਲਏਗਾ ਜੀ, 300 ਰੁਪਏ ਤੇ ਹੁਣ ਸਾਡੇ ਡਰਾਈਵਰ ਸਾਹਿਬ ਹੈ, 16-17 ਹਜ਼ਾਰ ਰੁਪਏ ਮਹੀਨਾ ਉਹਨਾਂ ਦੀ ਪੇ ਹੋਗੀ, ਪੈਟਰੋਲ ਡੀਜ਼ਲ ਵੀ ਲੱਗਣਾ ਹੈ ਜੀ, ਜਾਂ ਹੋਰ ਵੀ ਗੱਡੀ ਦੀ ਕੋਈ ਮੇਨਟੇਨ, ਕਿਉਂਕਿ ਇਹ ਬੜੀ ਕਾਸਟਲੀ ਗੱਡੀ ਹੈ ਜੀ, ਇਹਨੂੰ ਮੇਨਟੇਨ ਵੀ ਰੱਖਣਾ ਪਏਗਾ। ਤਾਂ ਸਿਰਫ ਮਾਈਨਰ 500 ਰੁਪਏ ਮੇਨਟੇਨੈਂਸ ਚਾਰਜ ਰੱਖੇ ਗਏ ਨੇ।
ਨੰਬਰ ਵਗੈਰਾ?
ਨੰਬਰ ਸਾਡੇ ਨੰਬਰ ਹੈਗੇ ਤਿੰਨ ਜੀ। ਮੇਰਾ ਅਨੀਸ਼ ਮੰਗਲਾ 9872805915। ਉਸ ਤੋਂ ਬਾਅਦ ਹੈ ਜੀ ਪ੍ਰਵੀਨ ਸ਼ਰਮਾ ਜੀ, ਜਿਨ੍ਹਾਂ ਦਾ ਨੰਬਰ 98143 47613।
98143 47600।
ਇਹ ਉਸ ਤੋਂ ਬਾਅਦ ਜੀ ਹੈਗਾ ਸੁਰਿੰਦਰ ਜਿੰਦਲ ਜੀ, 80549 71451।
ਇਹ ਕੋਈ ਮਤਲਬ ਇਹ ਤਾਂ ਨਹੀਂ ਵੀ ਇਸ ਏਰੀਏ 'ਚ ਜਾਊਗੀ, ਪਟਿਆਲੇ ਦੇ ਕਿਸੇ?
ਪਟਿਆਲੇ ਕਿਸੇ ਇਲਾਕੇ 'ਚ ਜਾ ਸਕਦੀ ਹੈ ਜੀ ਇਹ ਵੈਨ। ਇਹ ਪਟਿਆਲਾ ਨਗਰ ਨਿਵਾਸੀਆਂ ਨੂੰ ਸਮਰਪਿਤ ਹੈ। ਸਾਡੀ ਸੰਸਥਾ ਦੇ ਸਾਰੇ ਮੈਂਬਰ ਇੱਥੇ ਉਪਸਥਿਤ ਹੈ। ਸਾਡੇ ਕੋਈ ਵੀ ਕਿਸੇ ਨੂੰ ਐਸਾ ਨਹੀਂ ਕਿਹਾ, ਸਭ ਨੂੰ ਸਾਰਿਆਂ ਵਾਸਤੇ ਖੁੱਲ੍ਹਾ ਨਿਮੰਤਰਣ ਸੀਗਾ ਜਾਣ ਵਾਸਤੇ ਔਰ ਬੜੀ ਤਾਦਾਦ 'ਚ ਲੋਕ ਇੱਥੇ ਆਏ ਨੇ। ਸਭ ਨੂੰ ਪਤਾ ਹੈ ਵੀ ਕਿ ਨਿਸ਼ਕਾਮ ਸੰਸਥਾ ਇਹ ਕੰਮ ਕਰ ਰਹੀ ਹੈ। ਲਗਭਗ 30 ਸਾਲ ਹੋ ਗਏ ਸ੍ਰੀ ਰਾਧਾ ਕ੍ਰਿਸ਼ਨ ਜਨ ਸੇਵਾ ਸੰਮਤੀ ਨੂੰ, ਚਾਹੇ ਬੱਚਿਆਂ ਨੂੰ ਪੜ੍ਹਾਉਣ ਦਾ ਹੋਵੇ ਉਪਰਾਲਾ, ਸੈਂਕੜਾ ਹੀ ਬੱਚੇ ਸੰਸਥਾ ਵੱਲੋਂ ਪੜ੍ਹ ਰਹੇ ਹੈ, ਹਾਇਰ ਸਟੱਡੀ 'ਚ ਬੱਚੇ ਪੜ੍ਹ ਰਹੇ ਹੈ, ਬਲੱਡ ਕੈਂਪ ਲਗਾਏ ਜਾ ਰਹੇ ਹੈ, ਵਿਧਵਾ ਮਾਤਾਵਾਂ ਨੂੰ ਹਰ ਮਹੀਨੇ ਰਾਸ਼ਨ ਦਿੱਤਾ ਜਾਂਦਾ ਹੈ। ਵਰਿੰਦਾਵਨ 'ਚ ਹਜ਼ਾਰਾਂ ਵਿਧਵਾ ਲੇਡੀਜ਼ ਅਡਾਪਟਡ ਹੈ ਔਰ ਕੰਪਿਊਟਰ ਸੈਂਟਰ ਬਣਾਏ ਹੋਏ ਨੇ। ਬਹੁਤ ਸੇਵਾ, ਲਗਭਗ 21 20 ਸੇਵਾ ਪਹਿਲੇ ਚੱਲ ਰਹੀ ਹੈ। ਅੱਜ 21ਵੀਂ ਸੇਵਾ ਸੰਸਥਾ ਵੱਲੋਂ ਜੋ ਉਸਕਾ ਆਪਣਾ ਅੰਤਿਮ ਯਾਤਰਾ ਜੋ ਵਾਹਨ ਸਾਡੀ ਸੰਸਥਾ ਵੱਲੋਂ ਅੱਜ ਸਮਾਜ ਨੂੰ ਸਮਰਪਿਤ ਕੀਤਾ ਜਾਂਦਾ ਹੈ। ਸਮਾਜ 'ਚ ਕੋਈ ਵੀ ਸਾਡਾ ਜਿਸ ਜਿਸ ਫੈਮਿਲੀ 'ਚ ਐਸੀ ਕੋਈ ਪ੍ਰੋਬਲਮ ਆਉਂਦੀ ਹੈ, ਉਹਨਾਂ 'ਚ ਕੋਈ ਐਸਾ ਮੌਕਾ ਆਉਂਦਾ ਹੈ, ਤਾਂ ਸਾਨੂੰ ਪਹਿਲ ਦੇ ਆਧਾਰ ਤੇ ਅਸੀਂ ਗੱਡੀ ਭੇਜਣ ਦੀ ਕੋਸ਼ਿਸ਼ ਕਰਾਂਗੇ। ਅਗਰ ਸਾਡਾ ਡਰਾਈਵਰ ਵੀ ਉਸ ਦਿਨ ਬਾਈ ਚਾਂਸ ਨਹੀਂ ਹੋਏਗਾ ਤਾਂ ਸਾਡੇ ਜੋ ਕੋਈ ਮੈਂਬਰ ਵੀ ਇਹ ਵੀ ਕਹਿ ਰਹੇਗਾ, ਅਸੀਂ ਵੀ ਜਾ ਕੇ ਸੇਵਾ 'ਚ ਆਪਣਾ ਹੱਥ ਵਟਾਵਾਂਗੇ ਔਰ ਸਾਰੇ ਸ਼ਹਿਰ ਦੇ ਨਾਲ ਹੈ ਅਸੀਂ। ਬਹੁਤ ਬਹੁਤ ਧੰਨਵਾਦ ਜੀ।
ਸਰ, ਤੁਹਾਡਾ ਨਾਂ ਤੇ ਡੈਜ਼ਿਗਨੇਸ਼ਨ ਦੱਸ ਦਿਓ।
ਜੀ, ਮੈਂ ਪ੍ਰਵੀਨ ਸ਼ਰਮਾ, ਸਿਰਫ ਜਨ ਸੇਵਾ ਸੰਮਤੀ ਦਾ ਇੱਕ ਛੋਟਾ ਸਾ ਸੇਵਕ ਹਾਂ। ਇਸ ਪਟਿਆਲਾ ਸ਼ਹਿਰ ਦੇ ਲਈ ਜਿੰਨੀ ਸੇਵਾ ਹੋ ਸਕੇ, ਮੈਂ ਇਸ ਸੰਸਥਾ ਦੇ ਨਾਲ ਮਿਲ ਕੇ ਹਮੇਸ਼ਾ ਲਈ ਕਰਨਾ ਚਾਹੁੰਦਾ ਹਾਂ।
ਇਹ ਬਹੁਤ ਵਧੀਆ ਉਪਰਾਲਾ ਕੀਤਾ ਹੈ ਜੀ, ਕਿਉਂਕਿ ਅੰਤਿਮ ਯਾਤਰਾ ਵੈਨ ਜਿਹੜੀ ਬੜੀ ਮੁਸ਼ਕਲ ਮਿਲਦੀ ਸੀ। ਕੋਈ ਐਂਬੂਲੈਂਸ ਦਾ ਵੀ ਪਲਾਨ ਹੈ ਜੀ ਸੰਸਥਾ ਦਾ?
ਦੇਖੋ, ਗੱਲ ਇਸ ਤਰ੍ਹਾਂ ਹੈ ਜੀ ਕਿ ਹੁਣ ਜੋ ਚੀਜ਼ ਇੱਕ ਚੀਜ਼ ਸਾਹਮਣੇ ਆਈ, ਮੇਰੇ ਹੀ ਕਿਸੇ ਮੈਂਬਰ ਨੇ ਮੈਨੂੰ ਹੁਣ ਗੱਲ ਕੀਤੀ ਕਿ ਆਪਾਂ ਛੋਟੀ ਇਹ ਵਾਲੀ ਵੈਨ ਪਾ ਕੇ ਆਪਾਂ ਇੱਕ ਮੈਡੀਕਲ ਵੈਨ ਵੀ ਪਾ ਸਕਦੇ ਸੀ। ਬਟ ਕੀ ਹੁੰਦਾ ਕਿ ਜਦੋਂ ਸਾਡਾ ਇਹ ਉਪਰਾਲਾ ਜਿਹੜਾ ਅੱਜ ਹੋਏਗਾ, ਆਪਾਂ ਅੱਛੇ ਤਰੀਕੇ ਨਾਲ ਇੱਕ ਦੇ ਉੱਤੇ ਨਿਛਾਵਰ ਕਰਤਾ ਨਾ, ਹੁਣ ਆਉਣ ਵਾਲੇ ਟਾਈਮ ਦੇ ਵਿੱਚ ਭਗਵਾਨ ਔਰ ਪੈਸੇ ਦੇਣਗੇ ਤਾਂ ਆਪਾਂ ਹੋਰ ਅੱਛਾ ਜ਼ਿਆਦਾ ਵਧੀਆ ਕਰਾਂਗੇ, ਹੋਰ ਮੈਡੀਕਲ ਵੈਨ ਵੀ ਪਾਵਾਂਗੇ। ਗੱਲ ਇਹ ਹੈ ਕਿ ਸਮਾਜ ਦੇ ਵਿੱਚ, ਪਟਿਆਲਾ ਸ਼ਹਿਰ ਦੇ ਵਿੱਚ ਅਗਰ ਇਹ ਸੰਸਥਾ ਅੱਜ ਪਨਪ ਕੇ ਸਾਹਮਣੇ ਆਈ ਹੈ ਤਾਂ ਬਿਲਕੁਲ ਗਰਾਊਂਡ ਲੈਵਲ ਤੋਂ ਉੱਠ ਕੇ ਇੱਥੇ ਤੱਕ ਆਈ ਹੈ। ਜਦੋਂ ਸਟਾਰਟਿੰਗ ਵਿੱਚ ਦੇਖਿਆ ਜਾਵੇ, ਕਿਉਂਕਿ ਸਾਡੀ ਸੰਸਥਾ ਦਾ ਇੱਕ ਮੰਤਵ ਇਹੀ ਰਿਹਾ, ਪਹਿਲਾਂ ਤਾਂ ਇੱਕ ਧਰਮ ਦੇ ਪ੍ਰਤੀ ਹੈ, ਦੂਸਰਾ ਇਹ ਵੀ ਹੈ ਵੀ ਸਮਾਜ ਦੇ ਵਿੱਚ ਸੇਵਾ ਜਿਹੜੀ ਹੈਗੀ ਕਿਸ ਤਰ੍ਹਾਂ ਔਰ ਕਿੱਦਾਂ ਕੀਤੀ ਜਾਵੇ। ਹੁਣ ਤੁਸੀਂ ਦੇਖਿਆ ਹੋਣਾ ਹੈ, ਸਾਡੇ ਵੱਲੋਂ ਸਾਰੇ ਥਾਂ ਤੇ ਲਹਿਦਾ ਲਹਿਦਾ ਦੱਸਿਆ ਗਿਆ ਵੀ ਕਿਹੜੇ ਕਿਹੜੇ ਸਾਡੇ ਪ੍ਰੋਗਰਾਮ ਹੁੰਦੇ ਨੇ। ਹੁਣ ਰੀਸੈਂਟਲੀ 10 ਤਰੀਕ ਨੂੰ ਇੱਕ ਹਾਇਰ ਐਜੂਕੇਸ਼ਨ ਦੇ ਬੱਚਿਆਂ ਵਾਸਤੇ ਸਾਡੇ 56 ਬੱਚੇ ਅਸੀਂ ਅਡਾਪਟ ਕੀਤੇ ਨੇ ਲਹਿਦਾ ਲਹਿਦਾ ਕਾਲਜਿਸ ਤੋਂ, ਜਿਨ੍ਹਾਂ ਨੂੰ ਕਿ ਪੂਰੇ ਸਾਲ ਭਰ ਦੀ ਫੀਸ ਦਿੱਤੀ ਜਾਂਦੀ ਹੈ। ਔਰ ਕੌਣ ਕਰਦਾ ਹੈ? ਸਾਡੇ 'ਚ ਕੋਈ ਉੱਪਰੋਂ ਨਹੀਂ ਗਿਰਦੇ ਹੈਗੇ, ਸਾਡੇ ਹੀ ਜਿਹੜੇ ਮੈਂਬਰਸ ਨੇ ਉਹ ਲਹਿਦਾ ਲਹਿਦਾ ਤਰੀਕੇ ਨਾਲ ਪੈਸੇ ਇਕੱਠੇ ਕਰਦੇ ਨੇ ਤੇ ਇਹਨਾਂ ਚੀਜ਼ਾਂ ਦੇ ਵਿੱਚ ਪਾਉਂਦੇ ਨੇ।
ਠੀਕ ਹੈ।